ਲਓ ਜੀ, ਤੁਸੀਂ ਨੋਟ ਕਰਿਓ, ਮੋਦੀ ਸਾਹਿਬ ਹੋਰੀ ਦੁਬਾਰਾ ਸਰਕਾਰ ਬਣਾ ਕੇ ਬੈਠ ਤਾਂ ਗਏ ਨੇ, ਪਰ ਚਿਹਰਾ ਉੱਡਿਆ ਹੋਇਆ ਔਰ ਹੁਣ ਗ੍ਰਹਿ ਮੰਤਰੀ ਬਣਾਉਣ ਦੇ ਮੁੱਦੇ ਤੇ ਪੇਚ ਅੜਿਆ ਹੋਇਆ। ਗ੍ਰਹਿ ਮੰਤਰੀ ਬਣਾ ਤਾਂ ਦਿੱਤਾ ਅਮਿਤ ਸ਼ਾਹ ਸਾਹਿਬ ਨੂੰ, ਪਰ ਉਧਰ ਜਿੰਨੇ ਭਾਈਵਾਲ ਨੇ, ਗੱਠਜੋੜ ਵਾਲੇ ਨੇ, ਚਾਹੇ ਉਹ ਨਿਤਿਸ਼ ਕੁਮਾਰ ਹੋਰੀ ਹੋਣ ਤੇ ਚਾਹੇ ਚੰਦਰਬਾਬੂ ਨਾਇਡੂ ਹੋਰੀ ਹੋਣ, ਚਾਹੇ ਉਹ ਏਕਨਾਥ ਸ਼ਿੰਦੇ ਹੋਰੀ ਹੋਣ, ਜਿਨ੍ਹਾਂ ਦੀਆਂ ਫੌੜੀਆਂ ਤੇ ਸਰਕਾਰ ਬਣਾਈ ਹੈ, ਉਹ ਸਾਰੇ ਔਖੇ ਨੇ ਕਿ ਅਮਿਤ ਸ਼ਾਹ ਨੂੰ ਗ੍ਰਹਿ ਮੰਤਰੀ ਨਹੀਂ ਬਣਾਇਆ ਜਾਣਾ ਚਾਹੀਦਾ। ਭਾਵੇਂ ਇਹਦੀ ਅਧਿਕਾਰਤ ਤੌਰ ਤੇ ਕੋਈ ਗੱਲ ਬਾਹਰ ਨਹੀਂ ਆ ਰਹੀ, ਪਰ ਅੰਦਰੋਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਨਿਕਲਦੀਆਂ ਨੇ ਕਿ ਅੰਦਰੇ ਅੰਦਰ ਉਹ ਔਖੇ ਨੇ। ਅੰਦਰੇ ਅੰਦਰ ਉਹਨਾਂ ਚੋਂ ਕੋਈ ਨਹੀਂ ਸੀ ਚਾਹੁੰਦਾ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਬਣਾਇਆ ਜਾਵੇ। ਅਮਿਤ ਸ਼ਾਹ ਨੂੰ ਕਾਫੀ ਸਾਰੇ ਜਿਹੜੇ ਲੋਕ ਨੇ ਉਹ ਇੱਕ ਡਿਕਟੇਟਰ ਜੇ ਵਾਂਗ ਦੇਖਦੇ ਨੇ ਔਰ ਉਹਨੂੰ ਇੱਕ ਮਨਮਰਜ਼ੀਆਂ ਕਰਨ ਵਾਲਾ ਤੇ ਧੱਕੜ ਵਾਂਗ ਲੋਕ ਮੰਨਦੇ ਨੇ, ਔਰ ਇਸੇ ਕਰਕੇ ਹੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮੋਦੀ ਸਾਹਿਬ ਹੋਰੀ ਬਣਾ ਰਹੇ ਨੇ। ਤਾਂ ਦੂਜੇ ਪਾਸੇ ਉਹਨਾਂ ਦੇ ਅੰਦਰ ਵੀ ਇਹ ਡਰ ਪੈਦਾ ਹੋ ਗਿਆ ਵੀ ਪਤਾ ਨਹੀਂ ਕਿਹੜੇ ਵੇਲੇ ਸਰਕਾਰ ਡਿੱਗ ਪੈਣੀ ਹੈ, ਕਿਉਂਕਿ ਅੰਦਰ ਖਾਤੇ ਦੂਜੇ ਔਖੇ ਨੇ। ਹੁਣ ਨਿਤਿਸ਼ ਕੁਮਾਰ ਨੇ ਤਿੰਨ ਅਹੁਦੇ ਮੰਗੇ ਸੀ, ਰੇਲ ਮੰਤਰਾਲਾ, ਖੇਤੀ ਮੰਤਰਾਲਾ ਤੇ ਵਿੱਤ, ਤੇ ਉਹਨੂੰ ਇੱਕ ਵੀ ਨਹੀਂ ਮਿਲਿਆ। ਦੂਜੇ ਪਾਸੇ ਨਾਇਡੂ ਜਿਹੜਾ, ਉਹਨੇ ਕਿਹਾ ਕਿ ਲੋਕ ਸਭਾ ਦਾ ਸਪੀਕਰ ਸਾਡਾ ਬਣਾਉਣਾ ਚਾਹੀਦਾ, ਉੱਤੇ ਪੇਚ ਫਸਿਆ ਹੋਇਆ। ਹੁਣ ਲੋਕ ਸਭਾ ਦਾ ਸਪੀਕਰ ਜਿਹੜਾ ਉਹ ਕਿਸੇ ਵੀ ਹਾਲਤ 'ਚ ਬੀਜੇਪੀ ਛੱਡਣਾ ਨਹੀਂ ਚਾਹੁੰਦੀ, ਉਹ ਆਪਦਾ ਬਣਾਉਣਾ ਚਾਹੁੰਦੀ ਹੈ। ਤੇ ਨਾਇਡੂ ਨੂੰ ਪਤਾ ਹੈ ਕਿ ਮੇਰੇ ਸੋਲਾਂ ਐਮਪੀ ਨੇ ਤੇ ਮੇਰੇ ਤੋਂ ਬਿਨਾਂ ਇਹਨਾਂ ਦੀ ਸਰਕਾਰ ਬਣ ਹੀ ਨਹੀਂ ਸਕਦੀ। ਉਹਨੂੰ ਪਤਾ ਹੈ ਕਿ ਲੋਕ ਸਭਾ 'ਚ ਐਮਪੀ ਦਾ ਅਹੁਦਾ ਬਹੁਤ ਵੱਡਾ ਅਹੁਦਾ ਹੈ, ਨਿਰਣਾਇਕ ਅਹੁਦਾ ਹੈ ਔਰ ਇਹ ਮੈਨੂੰ ਮਿਲਣਾ ਚਾਹੀਦਾ ਹੈ। ਹੁਣ ਬੀਜੇਪੀ ਕੀ ਕਰ ਰਹੀ ਹੈ? ਨਾਇਡੂ ਨੂੰ ਇੰਜ ਬਣਾ ਰਹੀ ਹੈ ਵੀ ਚੱਲ ਡਿਪਟੀ ਸੀ ਡਿਪਟੀ ਸਪੀਕਰ ਬਣਾ ਦਿੰਨੇ ਆ ਤੇਰੀ ਪਾਰਟੀ ਦਾ। ਤੇ ਡਿਪਟੀ ਸਪੀਕਰ ਬਣਾਉਣ ਦੀ ਗੱਲ ਕਿਹਦੀ ਹੋ ਰਹੀ ਹੈ? ਡੀ ਪੁਰੰਦੇਸ਼ਵਰੀ, ਜਿਹੜੀ ਨਾਇਡੂ ਦੀ ਸਾਲੀ ਹੈ, ਪਰ ਹੁਣ ਉਹ ਬੀਜੇਪੀ ਨਾਲ ਹੈ, ਨਾਇਡੂ ਨਾਲ ਨਹੀਂ। ਨਾਇਡੂ ਦੀ ਘਰਵਾਲੀ ਦੀ ਭੈਣ ਹੈ, ਨਾਇਡੂ ਦੇ ਸਹੁਰੇ ਦੀ ਧੀ ਹੈ। ਜਦੋਂ ਨਾਇਡੂ, ਚੰਦਰਬਾਬੂ ਨਾਇਡੂ ਨੇ ਆਪਦੇ ਸਹੁਰੇ ਦੀ ਪਾਰਟੀ ਦੇ ਖਿਲਾਫ ਬਗਾਵਤ ਕੀਤੀ ਸੀ, ਤੁਹਾਨੂੰ ਯਾਦ ਹੋਣਾ ਕਿ ਪਹਿਲਾਂ ਚੰਦਰਬਾਬੂ ਨਾਇਡੂ ਦਾ ਸਹੁਰਾ ਜਿਹੜਾ ਹੈ ਉਹ ਟੀਡੀਪੀ ਦਾ ਮੁਖੀ ਹੁੰਦਾ ਸੀ, ਤੇਲਗੂ ਦੇਸ਼ਮ ਪਾਰਟੀ ਦਾ। ਤਾਂ ਉਸ ਤੋਂ ਬਾਅਦ ਚੰਦਰਬਾਬੂ ਨਾਇਡੂ ਨੇ ਆਪਣੇ ਹੀ ਸਹੁਰੇ ਦੇ ਖਿਲਾਫ ਬਗਾਵਤ ਕਰਕੇ ਆਪਦੀ ਪਾਰਟੀ ਵੱਖਰੀ ਕਰ ਲਈ ਸੀ। ਉਦੋਂ ਜਿਹੜੀ ਇਹੀ ਨਾਇਡੂ ਦੀ ਘਰਵਾਲੀ ਦੀ ਭੈਣ ਹੈ, ਇਹਨੇ ਨਾਇਡੂ ਦਾ ਸਾਥ ਦਿੱਤਾ ਸੀ। ਉਸ ਤੋਂ ਬਾਅਦ ਉਹ ਬੀਜੇਪੀ ਨਾਲ ਜੁੜ ਗਈ। ਤੇ ਅੱਜ ਬੀਜੇਪੀ ਕੀ ਕਰਨਾ ਚਾਹੁੰਦੀ ਹੈ ਕਿ ਨਾਇਡੂ ਦੀ ਘਰਵਾਲੀ ਦੀ ਭੈਣ ਨੂੰ ਡਿਪਟੀ ਸਪੀਕਰ ਬਣਾਉਣ ਦੀ ਗੱਲ ਕਰਕੇ ਉਹ ਨਾਇਡੂ ਨੂੰ ਵੀ ਖੁਸ਼ ਕਰ ਦੇਣਾ ਚਾਹੁੰਦੀ ਹੈ ਵੀ ਵੇਖ, ਤੇਰੇ ਪਰਿਵਾਰ ਚੋਂ ਬਣਾਤਾ, ਤੇਰੀ ਘਰਵਾਲੀ ਦੀ ਭੈਣ ਨੂੰ ਬਣਾਤਾ। ਤੇ ਉਹ ਅਹੁਦਾ ਵੀ ਆਪਦੇ ਹੱਥ 'ਚ ਰੱਖਣਾ ਚਾਹੁੰਦੀ ਹੈ, ਕਿਉਂਕਿ ਉਹ ਹੁਣ ਹੈ ਕਿਹਦੇ 'ਚ? ਉਹਦੀ ਸਾਲੀ ਹੈ ਹੁਣ ਬੀਜੇਪੀ 'ਚ। ਸੋ ਤਰ੍ਹਾਂ ਤਰ੍ਹਾਂ ਦੀ ਗੱਲ ਚੱਲ ਰਹੀ ਹੈ।
ਅੰਦਰ ਖਾਤੇ ਮੋਦੀ ਸਾਹਿਬ ਹੋਰੀ, ਬੀਜੇਪੀ ਜਿਹੜੀ ਆ ਉਹ ਬਹੁਤ ਪ੍ਰੋਬਲਮ 'ਚ ਹੈ, ਡਰੀ ਹੋਈ ਹੈ। ਤੇ ਹੁਣ ਜਦੋਂ ਈਵੀਐਮ ਦਾ ਮੁੱਦਾ ਉੱਠਿਆ, ਜਿਹੜੀ ਮੁੰਬਈ ਦੀ ਵੈਸਟ ਨਾਰਥ ਸੀਟ ਦੇ ਉੱਪਰ ਅਠਤਾਲੀ ਵੋਟਾਂ ਦੇ ਨਾਲ ਬੀਜੇਪੀ ਦਾ ਉਮੀਦਵਾਰ ਜਿਹੜਾ ਜਿੱਤਿਆ, ਜਿਹਦਾ ਨਾਂ ਰਵਿੰਦਰ ਵੈਨ ਹੈਗਾ, ਉਹਦੇ ਉੱਪਰ ਇੱਕ ਬਹੁਤ ਵੱਡਾ ਮਸਲਾ ਉੱਠਿਆ ਕਿ ਗੜਬੜ ਨਾਲ ਜਿੱਤਿਆ, ਇਦਾਂ ਦੀ ਚਰਚਾ ਆ ਰਹੀ ਹੈ। ਕਈ ਅਖਬਾਰਾਂ ਨੇ, ਕਈ ਮੀਡੀਆ ਨੇ ਇਹਦੇ ਉੱਪਰ ਰੌਲਾ ਪਾਇਆ ਔਰ ਫਿਰ ਉੱਥੇ ਇਹ ਪਰਚਾ ਦਰਜ ਹੋ ਗਿਆ ਵੀ ਜਿਹੜਾ ਬੀਜੇਪੀ ਦਾ ਉਹ ਕੈਂਡੀਡੇਟ ਰਵਿੰਦਰ ਹੈ, ਤਾਂ ਉਹਦਾ ਇੱਕ ਰਿਸ਼ਤੇਦਾਰ ਕਿਹਾ ਜਾ ਰਿਹਾ, ਉਹਦਾ ਸਾਲਾ, ਉਹ ਇੱਕ ਫੋਨ ਜਿਹਦੇ ਉੱਪਰ O T P ਆਉਂਦਾ ਹੈ ਈਵੀਐਮ ਮਸ਼ੀਨ ਦਾ, ਉਹ ਫੋਨ ਕੱਲਾ ਉਹਦੇ ਕੋਲ, ਰਿਟਰਨਿੰਗ ਅਫਸਰ ਕੋਲ ਹੀ ਹੋ ਸਕਦਾ ਹੈ। ਤੇ ਕਹਿੰਦੇ ਰਿਟਰਨਿੰਗ ਅਫਸਰ ਤੋਂ ਫੋਨ ਲੈ ਕੇ ਤੇ ਜਿਹੜੇ ਤੇ O T P ਆਉਂਦਾ ਮਸ਼ੀਨ ਨੂੰ ਮਤਲਬ ਲੌਕ ਜਾਂ ਅਨਲੌਕ ਕਰਨ ਦਾ, ਉਹ ਫੋਨ ਉਹਦੇ ਕਬਜ਼ੇ 'ਚ ਰਿਹਾ। ਇਹ ਗੱਲ ਜਿਹੜਾ ਰਿਟਰਨਿੰਗ ਅਫਸਰ ਨੇ ਵੀ ਇੱਕ ਹੱਦ ਤੱਕ ਦੱਸੀ ਹੈ ਤੇ ਫਿਰ ਕਾਰਵਾਈ ਹੋ ਰਹੀ ਹੈ। ਤਾਂ ਉਸ ਤੋਂ ਬਾਅਦ ਐਲਨ ਮਸਕ, ਜਿਹੜਾ ਕਿ ਟੈਕਨੀਕ ਦਾ ਬਾਦਸ਼ਾਹ ਹੈ, ਜਿਹੜਾ ਜਿਹਦੇ ਕੋਲ ਤਕਨੀਕੀ ਜਾਣਕਾਰੀ ਦੀ ਰਗ ਰਗ ਹੈ, ਜਿੱਥੋਂ ਤੱਕ ਅਸੀਂ ਅੱਜ ਸੋਚ ਵੀ ਨਹੀਂ ਸਕਦੇ, ਇੰਡੀਆ 'ਚ ਬੈਠੇ ਵੱਡੇ ਵੱਡੇ ਤਕਨੀਕੀ ਮਾਹਰ ਜਿਹੜੇ ਨੇ ਉਹ ਵੀ ਜਿੱਥੋਂ ਤੱਕ ਨਹੀਂ ਅਜੇ ਉਹਨਾਂ ਦੀ ਸਮਝ, ਐਲਨ ਮਸਕ ਨੂੰ ਉਦੋਂ ਕਿਤੇ ਗਾਂਹ ਦੀ ਸਮਝ ਹੈ ਤਕਨੀਕ ਦੀ। ਔਰ ਐਲਨ ਮਸਕ ਨੇ ਕਹਿ ਦਿੱਤਾ ਕਿ ਜਿਹੜੀ ਈਵੀਐਮ ਮਸ਼ੀਨ ਹੈ, ਬਹੁਤ ਆਸਾਨੀ ਦੇ ਨਾਲ ਇਹਦੇ 'ਚ ਗੜਬੜ ਕੀਤੀ ਜਾ ਸਕਦੀ ਹੈ, ਇਹਨੂੰ ਹੈਕ ਕੀਤਾ ਜਾ ਸਕਦਾ ਹੈ, ਇਹਨੂੰ ਇਹ ਇਹਨੂੰ ਇਹਨੂੰ ਆਪਣੇ ਮੁਤਾਬਕ ਚਲਾਇਆ ਜਾ ਸਕਦਾ ਹੈ। ਤਾਂ ਮਸਕ ਦੀ ਇਸ ਸਟੇਟਮੈਂਟ ਤੋਂ ਬਾਅਦ ਬੀਜੇਪੀ ਬਹੁਤ ਪ੍ਰੋਬਲਮ 'ਚ ਹੈ। ਬੀਜੇਪੀ ਦੇ ਕਈ ਸਾਰੇ ਆਗੂਆਂ ਨੂੰ ਪੂਰੀਆਂ ਮਿਰਚਾਂ ਲੱਗੀਆਂ ਪਈਆਂ ਨੇ। ਆ ਗੋਦੀ ਮੀਡੀਆ ਦੇ ਕਈ ਚੈਨਲ ਤੇ ਅਸੀਂ ਦੇਖਦੇ ਪਏ ਹਾਂ, ਜਦੋਂ ਉਹਨਾਂ ਦੇ ਆਗੂਆਂ ਨੂੰ, ਬੀਜੇਪੀ ਦੇ ਆਗੂਆਂ ਨੂੰ ਪੁੱਛਿਆ ਜਾਂਦਾ ਵੀ ਹੁਣ ਤਾਂ ਦੁਨੀਆ ਦੇ ਐਡੇ ਵੱਡੇ ਟੈਕਨੀਕ ਦੇ ਬਾਦਸ਼ਾਹ ਐਲਨ ਮਸਕ ਨੇ ਵੀ ਕਹਿਤਾ ਵੀ ਗੜਬੜ ਹੋ ਸਕਦੀ ਹੈ, ਤਾਂ ਉਹ ਫਿਰ ਚੀਕਦੇ ਨੇ ਵੀ ਮਸਕ ਮਸਕ ਨੂੰ ਕੀ ਪਤਾ, ਉਹ ਤਾਂ ਐਵੇਂ ਕਹੀ ਜਾਂਦਾ, ਉਹਨੂੰ ਕੀ ਪਤਾ। ਐਲਨ ਮਸਕ ਜਿਹੜਾ ਦੁਨੀਆ ਦੀ ਤਕਨੀਕ ਦਾ ਬਾਦਸ਼ਾਹ, ਜਿਹਦੇ ਕੋਲ ਇੰਨੇ ਵੱਡੇ ਵੱਡੇ ਤਕਨੀਕੀ ਮਾਹਰ ਨੇ, ਜਿਨ੍ਹਾਂ ਨੂੰ ਰਗ ਰਗ ਦੀ ਤਕਨੀਕ ਪਤਾ ਹੈ, ਅਜੇ ਆਉਣਾ ਸਾਨੂੰ ਅਜੇ ਜਿਹੜੀ ਚੀਜ਼ ਦਸ ਸਾਲ ਬਾਅਦ ਪਤਾ ਲੱਗਣੀ ਹੈ ਵੀ ਆਹ ਵੀ ਤਕਨੀਕ ਹੈਗੀ ਹੈ, ਉਹ ਐਲਨ ਮਸਕ ਤੇ ਉਹਦੇ ਤਕਨੀਕੀ ਮਾਹਰਾਂ ਕੋਲ ਅੱਜ ਮੌਜੂਦ ਹੈ। ਤਾਂ ਉਹਨੂੰ ਰੱਦ ਕਰ ਰਿਹਾ ਬੀਜੇਪੀ ਦੇ ਬਿਲਕੁਲ ਘੱਟ ਸਮਝ ਵਾਲੇ, ਜਿਨ੍ਹਾਂ ਨੂੰ ਮੋਬਾਈਲ ਦੇ ਉੱਪਰ ਸਾਰੀਆਂ ਐਪ ਨਹੀਂ ਚਲਾਉਣੀਆਂ ਆਉਂਦੀਆਂ, ਬੀਜੇਪੀ ਦੇ ਉਹ ਜਿਹੜੇ ਲੀਡਰ ਨੇ ਉਹ ਐਲਨ ਮਸਕ ਦੀ ਸਟੇਟਮੈਂਟ ਨੂੰ ਰੱਦ ਕਰ ਰਹੇ ਨੇ ਔਰ ਇਦਾਂ ਕਹਿ ਰਹੇ ਨੇ ਕਿ ਉਹਨੂੰ ਕੀ ਪਤਾ। ਸੋ ਪੇਚ ਬਹੁਤ ਬੁਰੀ ਤਰ੍ਹਾਂ ਫਸਿਆ ਹੋਇਆ ਔਰ ਹੁਣ ਪਤਾ ਲੱਗੂਗਾ ਕਿ ਕੀ ਮੋਦੀ ਸਰਕਾਰ, ਕੋਈ ਕਹਿ ਰਿਹਾ ਕਿ ਹਫਤਾ ਮਸਾਂ ਕੱਢੇਗੀ, ਕੋਈ ਕਹਿ ਰਿਹਾ ਮਹੀਨਾ ਕੁ ਤਾਂ ਚੱਲ ਜੇਗੀ, ਕੋਈ ਕਹਿ ਰਿਹਾ ਕਿ ਚਾਰ ਮਹੀਨੇ ਮਸਾਂ ਚੱਲੇਗੀ। ਹਾਂ, ਸੰਭਾਵਨਾ ਟੁੱਟਣ ਦੀ ਪੂਰੀ ਹੈ, ਡਰ ਮੋਦੀ ਹੋਰਾਂ ਨੂੰ ਵੀ ਹੈ। ਔਰ ਇੱਕ ਗੱਲ ਮੈਂ ਹੋਰ ਦੱਸ ਦਿਆਂ ਕਿ ਜਿਹੜਾ ਲੋਕ ਸਭਾ ਦਾ ਸੈਸ਼ਨ ਹੈ, ਉਹ ਚੌਵੀ ਤਰੀਕ ਤੋਂ ਸ਼ੁਰੂ ਹੋਣ ਵਾਲਾ ਹੈ ਤੇ ਅਜੇ ਤੱਕ ਸਪੀਕਰ ਦਾ ਹੀ ਫੈਸਲਾ ਕਰ ਨਹੀਂ ਸਕੀ, ਕਿਉਂਕਿ ਪੇਚ ਅੜਿਆ ਹੋਇਆ। ਉਧਰ ਜਿਹੜੇ ਇੰਡੀਆ ਗੱਠਜੋੜ ਹੈ, ਰਾਹੁਲ ਗਾਂਧੀ ਹੋਰੀ, ਉਹ ਅੰਦਰ ਜੋੜ ਤੋੜ ਲਾ ਰਹੇ ਨੇ। ਸਪੀਕਰ ਵਾਸਤੇ ਵੀ ਉਹਨਾਂ ਨੇ ਕਹਿਤਾ ਵੀ ਅਸੀਂ ਆਪਣਾ ਉਮੀਦਵਾਰ ਖੜਾ ਕਰਾਂਗੇ। ਉਹਨਾਂ ਨੇ ਕਹਿਤਾ ਵੀ ਜਾਂ ਤਾਂ ਨਾਇਡੂ ਜਿਹਨੂੰ ਕਹਿੰਦਾ ਉਹਨੂੰ ਸਪੀਕਰ ਬਣਾ ਦਿਓ, ਫਿਰ ਅਸੀਂ ਸਮਰਥਨ ਕਰ ਦਿਆਂਗੇ। ਦੋ ਸੌ ਚਾਲੀ ਸੀਟਾਂ ਉਹਨਾਂ ਦੇ ਕੋਲ ਨੇ ਇੰਡੀਆ ਗੱਠਜੋੜ ਦੀਆਂ, ਔਰ ਉਹ ਕਹਿੰਦੇ ਵੀ ਅਸੀਂ ਜੇ ਚੰਦਰ ਬਾਬੂ ਨਾਇਡੂ ਕਹਿੰਦਾ ਜਿਹਨੂੰ ਉਹਦੀ ਪਾਰਟੀ ਦਾ ਬਣਾਉਣੇ, ਉਹ ਬੀਜੇਪੀ ਬਣਾਉਂਦੀ ਹੈ, ਫਿਰ ਅਸੀਂ ਸਮਰਥਨ ਕਰ ਦਾਂਗੇ। ਜੇਕਰ ਨਹੀਂ ਤਾਂ ਫਿਰ ਸਾਡਾ ਡਿਪਟੀ ਸਪੀਕਰ ਬਣਾ ਦਿਓ। ਫਿਰ ਵੀ ਨਹੀਂ ਮੰਨਦੇ ਤਾਂ ਅਸੀਂ ਚੋਣ ਲੜਾਂਗੇ। ਫਿਰ ਉਹ ਕਹਿੰਦੇ VOTING ਹੋਏਗੀ ਫਿਰ ਸਪੀਕਰ ਤੇ ਡਿਪਟੀ ਸਪੀਕਰ ਵਾਸਤੇ, ਤੇ ਅੰਦਰ ਖਾਤੇ ਫਿਰ ਤੁਹਾਡਾ ਕਿਹੜਾ ਬੰਦਾ ਇੱਧਰ ਵੋਟ ਪਾ ਗਿਆ ਤੁਹਾਨੂੰ ਪਤਾ ਨਹੀਂ ਲੱਗਣਾ। ਸੋ ਪੇਚ ਫਸਿਆ ਹੋਇਆ, ਤਿੱਖੀ ਨਜ਼ਰ ਰੱਖਣ ਦੀ ਲੋੜ ਹੈ। ਬਹੁਤ ਮਿਹਰਬਾਨੀ।